ਰੋਮੀਆਂ ਦੂਸਰਾ ਅਧਿਆਇ, ਉਹਦੀ ਅਠਾਈ ਆਇਤ। ਯੈਸ।
ਕਿਉਂ ਜੋ ਉਹ ਯਹੂਦੀ ਨਹੀਂ ਜਿਹੜਾ ਵਿਖਾਵੇ ਮਾਤਰ ਹੈ।
ਉਹ ਯਹੂਦੀ ਨਹੀਂ ਜਿਹੜਾ ਵਿਖਾਵੇ ਮਾਤਰ ਹੈ। ਅਸੀਂ ਇਹ ਗੱਲਾਂ ਪਤਾ ਕਦੋਂ ਬੋਲ ਰਹੇ ਸੀ? ਜਦ ਮੈਂ ਲਾਅ ਦੇ ਉੱਤੇ ਗੱਲ ਕਰ ਰਿਹਾ ਸੀ। ਇੱਕ ਲਾਅ ਹੈ ਸੰਸਾਰ ਦਾ, ਮਤਲਬ ਵਿਵਸਥਾ ਜਾਂ ਕਾਨੂੰਨ। ਇੱਕ ਕਾਨੂੰਨ ਹੈ ਸੰਸਾਰ ਦਾ। ਸੰਸਾਰ ਦਾ ਕਾਨੂੰਨ ਤੁਸੀਂ ਬਾਹਰੀ ਤੌਰ ਤੇ ਜਦ ਪੂਰਾ ਕਰਦੇ ਹੋ ਤੇ ਪੁਲਿਸ ਜਾਂ ਹਾਕਮ ਖੁਸ਼ ਹੋ ਜਾਂਦਾ ਹੈ ਵੀ ਇਸ ਬੰਦੇ ਕੋਲ ਲਾਇਸੈਂਸ ਹੈ, ਇਹਨੇ ਰੈੱਡ ਲਾਈਟ ਕ੍ਰਾਸ ਨਹੀਂ ਕੀਤੀ, ਇਹਦੇ ਕੋਲ ਇੰਸ਼ੋਰੈਂਸ ਹੈ, ਪੋਲਿਊਸ਼ਨ ਹੈ, ਸਭ ਚੀਜ਼ਾਂ ਇਹਦੇ ਕੋਲ ਹੈ। ਚਾਹੇ ਉਸ ਲਾਅ ਨੂੰ, ਕਾਨੂੰਨ ਨੂੰ ਤੁਸੀਂ ਦਿਲ ਤੋਂ ਖੁਸ਼ੀ ਦੇ ਨਾਲ ਮੰਨੋ ਚਾਹੇ ਨਾ ਮੰਨੋ, ਪਰ ਪੁਲਿਸ ਕਰਮੀ ਤੁਹਾਡਾ ਉਹ ਬਾਹਰੀ ਲਾਅ ਦੇਖ ਕੇ ਖੁਸ਼ ਹੋ ਜਾਂਦਾ ਆ। ਇੱਥੋਂ ਅਸੀਂ ਗੱਲ ਕਰ ਰਹੇ ਸੀ। ਪਰ ਖੁਦਾ ਕਦੇ ਵੀ ਸਾਨੂੰ ਬਾਹਰੋਂ ਵੇਖ ਕੇ ਖੁਸ਼ ਨਹੀਂ ਹੁੰਦਾ। ਸਮਝੇ ਤੁਸੀਂ? ਖੁਦਾ ਦਾ ਕਾਨੂੰਨ ਬਾਹਰ ਤੋਂ ਅੰਦਰ ਵੱਲ ਨਹੀਂ ਆ, ਇਹ ਅੰਦਰ ਤੋਂ ਬਾਹਰ ਵੱਲ ਆ, ਕਿਉਂਕਿ ਖੁਦਾ ਦਿਲਾਂ ਤੇ ਗੁਰਦਿਆਂ ਨੂੰ ਜਾਂਚਣ ਵਾਲਾ ਹੈ। ਇਸ ਲਈ ਉਹ ਸਭ ਤੋਂ ਪਹਿਲਾਂ ਉਸ ਕੰਮ ਨੂੰ ਵੇਖਦਾ ਹੈ ਜੋ ਤੁਸੀਂ ਦਿਲ ਤੋਂ ਕਰਦੇ ਹੋ, ਜਿਹੜਾ ਕੰਮ ਤੁਸੀਂ ਦਿਲ ਤੋਂ ਕਰਦੇ ਹੋ। ਇਸ ਲਈ ਉਹ ਕਹਿੰਦਾ ਹੈ, ਉਹ ਯਹੂਦੀ ਨਹੀਂ ਜਿਹੜਾ ਵਿਖਾਵੇ ਮਾਤਰ ਯਹੂਦੀ ਹੈ। ਛੱਡੋ ਯਹੂਦੀ ਨੂੰ, ਯਹੂਦੀ ਤੇ ਉਧਰ ਨੇ, ਅਸੀਂ ਇੱਥੇ ਦੀ ਗੱਲ ਕਰਦੇ ਹਾਂ। ਉਹ ਮਸੀਹ ਨਹੀਂ ਜਿਹੜਾ ਵਿਖਾਵੇ ਮਾਤਰ ਮਸੀਹ ਹੈ, ਵੀ ਉਹ ਚਰਚ ਆਉਂਦਾ ਹੈ ਵਿਖਾਵੇ ਦੇ ਲਈ, ਉਹ ਆਪਣਾ ਟਾਈਥ ਦਿੰਦਾ ਹੈ ਵਿਖਾਵੇ ਦੇ ਲਈ, ਉਹ ਪ੍ਰਭੂ ਭੋਜ 'ਚ ਸ਼ਾਮਿਲ ਹੁੰਦਾ ਹੈ ਵਿਖਾਵੇ ਦੇ ਲਈ। ਦੁਨੀਆ ਨੂੰ ਤੁਸੀਂ ਖੁਸ਼ ਕਰ ਸਕਦੇ ਹੋ, ਪਾਸਟਰ ਨੂੰ ਤੁਸੀਂ ਖੁਸ਼ ਕਰ ਸਕਦੇ ਹੋ, ਪਰ ਦੁਨੀਆ ਨੂੰ ਤੇ ਪਾਸਟਰ ਨੂੰ ਖੁਸ਼ ਕਰਨ ਦਾ ਕੋਈ ਫਾਇਦਾ ਨਹੀਂ ਹੈ। ਜੇ ਖੁਸ਼ ਕਰਨਾ ਤੇ ਆਪਣੇ ਮੁਕਤੀ ਦਾਤਾ ਨੂੰ ਖੁਸ਼ ਕਰੋ, ਜਿਸ ਨੇ ਤੁਹਾਡੇ ਲਈ ਆਪਣਾ ਲਹੂ ਬਹਾਇਆ, ਜਿਸ ਨੇ ਆਪਣੀ ਜਾਨ ਤੁਹਾਡੇ ਲਈ ਦਿੱਤੀ ਹੈ, ਉਸ ਨੂੰ ਖੁਸ਼ ਕਰੋ ਤੇ ਫਿਰ ਤੁਹਾਨੂੰ ਸਵਰਗ ਦੇ ਵਿੱਚ ਲਾਭ ਹੋਵੇਗਾ। ਖੁਦਾਵੰਦ ਬਰਕਤ ਦੇ। ਉਹ ਯਹੂਦੀ ਨਹੀਂ ਜੋ ਵਿਖਾਵੇ ਮਾਤਰ ਯਹੂਦੀ ਹੈ,
ਅਤੇ ਨਾ ਉਹ ਸੁੰਨਤ ਹੈ ਜਿਹੜੀ ਮਾਸ ਦੀ ਵਿਖਾਵੇ ਮਾਤਰ ਹੈ।
ਤੇ ਨਾ ਹੀ ਉਹ ਬਪਤਿਸਮਾ ਹੈ ਜਿਹੜਾ ਵਿਖਾਵੇ ਮਾਤਰ ਹੈ, ਕਿਉਂਕਿ ਕਈਆਂ ਨੇ ਵਿਖਾਵੇ ਦਾ ਬਪਤਿਸਮਾ ਲਿਆ। ਮੈਂ ਇੱਕ ਦਿਨ ਪ੍ਰਚਾਰ ਕਰਦਿਆਂ ਕਹਿ ਰਿਹਾ ਸੀ, ਹੁੱਜਾਂ ਦੇ ਆਧਾਰ ਤੇ ਬਪਤਿਸਮਾ ਕਿਉਂ ਲੈ ਲਿਆ? ਬਪਤਿਸਮੇ ਹੋ ਰਹੇ ਸੀ ਤੇ ਪਿੱਛੋਂ ਮੰਮੀ ਹੁੱਜਾਂ ਮਾਰ ਰਹੀ ਸੀ, ਤੂੰ ਵੀ ਲੈ ਲਾ।
ਹਾਂ, ਕਈ ਵਾਰ ਏਦਾਂ ਭੈਣਾਂ ਦੀ ਲਾਈਨ ਲੱਗੀ ਹੁੰਦੀ ਆ, ਪਾਸਟਰ ਕਹਿ ਰਹੇ ਹੁੰਦੇ ਕਿੰਨੇ ਲੋਕ ਬਪਤਿਸਮਾ ਲੈਣ ਲਈ ਤਿਆਰ ਹੈ। ਕੋਈ ਭਾਈ ਕਿਸੇ ਭਾਈ ਨੂੰ ਹੁੱਜਾ ਮਾਰਨ ਲੱਗ ਜਾਂਦਾ, ਹੋ ਜਾ ਤਿਆਰ, ਹੋ ਜਾ। ਤੇ ਕੋਈ ਭੈਣ, ਤੂੰ ਵੀ ਆ ਜਾ, ਲੈ ਲਾ ਲੈ ਲਾ ਤੂੰ ਵੀ। ਔਰ ਉਹ ਭੈਣ ਬਸ ਹੁੱਜਾਂ ਦੇ ਆਧਾਰ ਤੇ ਹੀ ਖੜੀ ਹੋ ਗਈ। ਇਹ ਬਪਤਿਸਮਾ ਅਸਲ ਬਪਤਿਸਮਾ ਨਹੀਂ ਹੋਵੇਗਾ। ਇਹ ਬਪਤਿਸਮਾ, ਨਬੀ ਨੇ ਕਿਹਾ ਜਿਸ ਸ਼ਾਦੀ ਵਿੱਚ ਵਾਅਦੇ ਸੱਚੇ ਨਹੀਂ ਆ, ਉਹ ਸ਼ਾਦੀ ਹੀ ਨਹੀਂ ਆ। ਜਿਸ ਸ਼ਾਦੀ ਵਿੱਚ ਵਾਅਦੇ ਸੱਚੇ ਨਹੀਂ ਆ, ਉਹ ਸ਼ਾਦੀ ਨਹੀਂ, ਉਹ ਇੱਕ ਧੋਖਾ ਆ। ਤੇ ਜਿਸ ਬਪਤਿਸਮੇ ਵਿੱਚ ਤੌਬਾ ਸੱਚੀ ਨਹੀਂ ਆ, ਉਹ ਵੀ ਇੱਕ ਧੋਖਾ ਹੀ ਹੈ ਆਪਣੇ ਆਪ ਨੂੰ। ਉਹ ਤੁਸੀਂ ਆਪਣੇ ਆਪ ਨੂੰ ਧੋਖਾ ਦਿੱਤਾ। ਇਸ ਲਈ ਕਹਿੰਦਾ ਉਹ ਯਹੂਦੀ ਨਹੀਂ ਜਿਹੜਾ ਵਿਖਾਵੇ ਮਾਤਰ ਯਹੂਦੀ ਹੈ, ਤੇ ਉਹ ਸੁੰਨਤ ਵੀ ਨਹੀਂ ਜਿਹੜੀ ਵਿਖਾਵੇ ਦੀ ਸੁੰਨਤ ਹੈ। ਹੁਣ ਅਸੀਂ ਸੁੰਨਤ ਦੀ ਨਹੀਂ ਗੱਲ ਕਰ ਰਹੇ, ਅਸੀਂ ਬਪਤਿਸਮੇ ਦੀ ਗੱਲ ਕਰ ਰਹੇ ਹਾਂ, ਕਿਉਂਕਿ ਬਪਤਿਸਮਾ ਅਸਲ ਦੇ ਵਿੱਚ ਬਾਹਰੋਂ ਨਹੀਂ ਆ। ਇਹ ਤਾਂ ਜਸਟ ਮਸੀਹ ਦੇ ਸਾਹਮਣੇ, ਲੋਕਾਂ ਦੇ ਸਾਹਮਣੇ ਮਸੀਹ ਦਾ ਇਕਰਾਰ ਹੈ ਕਿ ਮੈਂ ਮਸੀਹ ਨੂੰ ਕਬੂਲ ਕਰਦਾ ਹਾਂ। ਅਸਲ ਬਪਤਿਸਮਾ ਹਿਰਦੇ ਦਾ ਆ। ਔਰ ਉਸ ਦਿਨ ਬੰਦੇ ਦਾ ਸੱਚਾ ਬਪਤਿਸਮਾ ਹੁੰਦਾ ਜਿਸ ਦਿਨ ਉਹਨੂੰ ਰਿਅਲਾਈਜ਼ ਹੁੰਦਾ ਹੈ ਕਿ ਮੈਂ ਪਾਪੀ ਹਾਂ, ਮੈਂ ਪਾਪ ਕੀਤੇ ਆ ਅਤੇ ਮੈਨੂੰ ਆਪਣੇ ਪਾਪਾਂ ਦਾ ਉੱਧਾਰ ਪ੍ਰਾਪਤ ਕਰਨ ਲਈ ਮਸੀਹ ਯਿਸੂ ਦੀ ਜ਼ਰੂਰਤ ਹੈ, ਕਿਉਂਕਿ ਮਸੀਹ ਯਿਸੂ ਤੋਂ ਬਿਨਾਂ ਕੋਈ ਵੀ ਬੰਦਾ ਤੁਹਾਨੂੰ ਪਾਪ ਤੋਂ ਨਹੀਂ ਛੁਡਾ ਸਕਦਾ। ਮੈਂ ਅੱਜ ਤੁਹਾਡੇ ਸਾਹਮਣੇ ਕੁਝ ਹਵਾਲੇ ਇਸ ਤਰ੍ਹਾਂ ਦੇ ਰੱਖਾਂਗਾ। ਖੁਦਾਵੰਦ ਤੁਹਾਨੂੰ ਬਹੁਤ ਬਰਕਤ ਦੇ। ਅੱਗੇ ਪੜ੍ਹਦੇ ਹਾਂ।
ਸਗੋਂ ਯਹੂਦੀ ਉਹ ਹੈ
ਸਗੋਂ ਮਸੀਹੀ ਉਹ ਹੈ
ਜਿਹੜਾ ਅੰਦਰੋਂ ਹੋਵੇ।
ਸਮਝ ਪਾਏ? ਮਸੀਹ ਕੌਣ ਹੈ? ਇਸ ਲਈ ਇੱਥੇ ਵਿਖਾਵੇ ਦਾ ਕੋਈ ਕੰਮ ਨਹੀਂ ਹੈ, ਔਰ ਕਿਉਂਕਿ ਵਿਖਾਵੇ ਵਾਲਾ ਬੰਦਾ ਨਿਹਚਾਵਾਨ ਹੈ ਹੀ ਨਹੀਂ, ਕਿਉਂਕਿ ਨਿਹਚਾ ਵਿਖਾਵੇ ਵਾਲੀ ਚੀਜ਼ ਨਹੀਂ ਆ। ਨਿਹਚਾ ਇੱਕ ਜੀਵਨ ਆ ਜੋ ਤੁਹਾਡੇ ਪ੍ਰਾਣਾਂ ਦੇ ਅੰਦਰੋਂ ਸ਼ੁਰੂ ਹੁੰਦਾ ਹੈ। ਆਮੀਨ। ਅੱਗੇ।
ਅਤੇ ਸੁੰਨਤ ਉਹ ਹੈ ਜਿਹੜੀ ਮਨ ਦੀ ਹੋਵੇ,
ਸੁੰਨਤ ਉਹ ਹੈ ਜਿਹੜੀ ਮਨ ਦੀ ਹੋਵੇ। ਹੂੰ।
ਅਰਥਾਤ ਆਤਮਾ ਵਿੱਚ ਨਾ ਲਿਖਤ ਵਿੱਚ।
ਔਰ ਸੁੰਨਤ ਉਹ ਹੈ ਜਿਹੜੀ ਆਤਮਾ ਵਿੱਚ ਹੋਵੇ, ਨਾ ਕਿ ਲਿਖਤ ਪੂਰੀ ਕਰਨ ਵਾਲੀ ਹੋਵੇ। ਹਾਂ ਵੀ ਅਸੀਂ ਲਿਖਤ ਦੇ ਵਿੱਚ ਪੂਰਾ ਕਰ ਦਿੱਤਾ ਹੈ, ਪਰ ਇਹ ਆਤਮਾ ਦੀ ਸੁੰਨਤ ਹੋਈ ਹੋਣੀ ਚਾਹੀਦੀ ਹੈ। ਅੱਗੇ।
ਜਿਹਦੀ ਸ਼ੋਭਾ ਮਨੁੱਖਾਂ ਵੱਲੋਂ ਨਹੀਂ,
ਔਰ ਇਸ ਕਾਨੂੰਨ ਦੀ, ਇਸ ਲਿਖਤ ਦੀ ਸ਼ੋਭਾ ਮਨੁੱਖਾਂ ਵੱਲੋਂ ਨਹੀਂ ਫਿਰ ਹੁੰਦੀ,
ਸਗੋਂ ਖੁਦਾ ਵੱਲੋਂ ਹੁੰਦੀ ਹੈ।
ਇਸ ਦੀ ਸ਼ੋਭਾ ਖੁਦਾ ਵੱਲੋਂ ਹੁੰਦੀ ਹੈ। ਜਦ ਤੁਸੀਂ ਅੰਦਰੋਂ ਮਸੀਹ ਹੋ ਜਾਂਦੇ ਹੋ ਤਾਂ ਫਿਰ ਖੁਦਾ ਵੱਲੋਂ ਸ਼ੋਭਾ ਹੁੰਦੀ ਹੈ। ਹੂੰ।